ਜਦੋਂ ਆਪਾਂ ਡਰੱਗਸ ਦੀ ਗੱਲ ਕਰਦੇ ਹਾਂ, ਆਪਾਂ ਇੱਕ ਸਪੈਸ਼ਲ ਕੈਂਪੇਨ ਚਲਾਇਆ ਸੀ ਡਰੱਗਸ ਦੇ ਖਿਲਾਫ, ਜਿਹੜਾ ਕਿ ਜੁਲਾਈ 2022 ਤੋਂ ਸ਼ੁਰੂ ਕੀਤਾ ਗਿਆ ਸੀਗਾ। ਇਹ ਜਿਹੜੀਆਂ ਮੈਂ ਫਿਗਰ ਸ਼ੇਅਰ ਕਰ ਰਿਹਾ, ਇਹ ਸਾਲ 2023 ਦੀਆਂ ਹੈ, ਜਨਵਰੀ ਤੋਂ ਲੈ ਕੇ ਹੁਣ ਤੱਕ ਦੀਆਂ। ਸੋ ਟੋਟਲ ਜਿਹੜੀਆਂ FIR ਦਰਜ ਕੀਤੀਆਂ ਗਈਆਂ ਇਸ ਸਾਲ ਦੇ ਵਿੱਚ, 10,786 FIR ਦਰਜ ਕੀਤੀਆਂ ਗਈਆਂ। 10,786। ਟੋਟਲ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ, ਉਹ 14,951 ਦੋਸ਼ੀ ਅਰੈਸਟ ਕੀਤੇ, 14,951। ਕਮਰਸ਼ੀਅਲ ਕੁਆਂਟੀਟੀ ਦੀਆਂ ਜਿਹੜੀਆਂ FIR ਨੇ ਇਹਦੇ ਵਿੱਚ, ਉਹ 1385 ਕਮਰਸ਼ੀਅਲ ਕੁਆਂਟੀਟੀ ਦੀਆਂ FIR ਆ। 2424 ਜਿਹੜੇ ਆ ਵੱਡੇ ਸਮਗਲਰ ਅਰੈਸਟ ਕੀਤੇ ਗਏ। ਕਮਰਸ਼ੀਅਲ ਕੁਆਂਟੀਟੀ ਦੀਆਂ FIR ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਸਭ ਤੋਂ ਵੱਧ ਅੰਮ੍ਰਿਤਸਰ ਰੂਰਲ ਦੇ ਵਿੱਚ 144 FIR ਦਰਜ ਹੋਈਆਂ, ਤਰਨਤਾਰਨ ਦੇ ਵਿੱਚ 137 FIR ਦਰਜ ਹੋਈਆਂ, ਹੁਸ਼ਿਆਰਪੁਰ ਦੇ ਵਿੱਚ 124 FIR ਦਰਜ ਹੋਈਆਂ। ਡਰੱਗਸ ਦੀ ਰਿਕਵਰੀ ਤੇ ਮੈਂ ਥੋੜਾ ਦੱਸਣਾ ਚਾਹੂੰਗਾ ਕਿ ਹੈਰੋਇਨ ਦੀ ਜਿੰਨਾ ਸਾਡੇ ਕੋਲੇ ਰਿਕਾਰਡ, ਅੱਜ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਆ, 1161 ਕਿਲੋ ਦੀ ਰਿਕਵਰੀ ਹੋਈ ਹੈ 2023 ਦੇ ਵਿੱਚ ਹੈਰੋਇਨ ਦੀ। ਓਪੀਐਮ ਦੀ 796 ਦੇ ਕਰੀਬ, 796 ਕਿਲੋ ਦੇ ਕਰੀਬ ਰਿਕਵਰੀ ਹੋਈ ਹੈ। ਪੋਪੀ ਹਸਕ ਦੀ 403 ਕੁਇੰਟਲ ਦੀ ਰਿਕਵਰੀ ਹੋਈ ਹੈ। ਇੰਜੈਕਸ਼ਨ, ਟੈਬਲੇਟਸ, ਮੈਡੀਕਲ ਡਰੱਗਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ 83,000 83 ਲੱਖ 17,809 ਯੂਨਿਟਸ ਜਿਹੜੇ ਆ ਰਿਕਵਰ ਕੀਤੇ ਗਏ, 83 ਲੱਖ 17,809। ਡਰੱਗ ਮਨੀ ਜਿਹੜੀ ਆ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ 13 ਕਰੋੜ 67 ਲੱਖ 63,899 ਰੁਪਏ ਜਿਹੜੇ ਆ ਡਰੱਗ ਮਨੀ ਰਿਕਵਰ ਕੀਤੀ ਗਈ ਹੈ। ਪੀਓ ਜਦੋਂ ਆਪਾਂ ਗੱਲ ਕਰੀਏ, ਪੀਓਜ਼, ਐਨਡੀਪੀਐਸ ਐਕਟ ਤੇ ਜਿਹੜੇ ਪੀਓ ਆ, 673 ਪੀਓ ਅਰੈਸਟ ਕੀਤੇ ਗਏ ਆ। ਸੋ ਮੈਂ ਹੈਰੋਇਨ ਦੀ ਫਿਗਰ ਦੁਬਾਰਾ ਰਿਪੀਟ ਕਰਨਾ ਚਾਹੂੰਗਾ, 1161 ਕਿਲੋ ਹੈਰੋਇਨ ਜਿਹੜੀ ਆ ਇਸ ਸਾਲ ਦੇ ਵਿੱਚ ਰਿਕਵਰ ਕੀਤੀ ਹੈ, ਜਿਹੜੀ ਹੁਣ ਤੱਕ ਦੀ, ਜਿੰਨਾ ਸਾਡਾ ਰਿਕਾਰਡ ਆ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ Punjab ਦੇ ਵਿੱਚ। ਇਸ ਤੋਂ ਬਾਅਦ ਆਪਾਂ ਜਿਹੜਾ ਮੇਨ ਫੋਕਸ ਇੱਕ ਹੋਰ ਰੱਖਿਆ ਕਿ ਪ੍ਰਾਪਰਟੀ ਫੋਰਫੀਚਰ ਤੇ ਜਿਹੜੇ ਵੱਡੇ ਸਮਗਲਰ ਆ, ਉਹਨਾਂ ਦੀ ਪ੍ਰਾਪਰਟੀ ਫੋਰਫੀਚਰ ਦੇ ਵਿੱਚ ਤੋਂ ਟੋਟਲ 294 ਕੇਸਿਸ ਜਿਹੜੇ ਆ ਉਹ ਕੰਪੀਟੈਂਟ ਅਥਾਰਟੀ ਨੇ ਅਪਰੂਵ ਕੀਤੇ ਆ, ਜਿਹਦੇ ਵਿੱਚ 127 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹ ਸੀਜ਼ ਕੀਤੀ ਗਈ ਆ, ਜਿਹਦੇ ਵਿੱਚ 110 ਪੁਆਇੰਟ ਜਿਹੜਾ 64 ਕਰੋੜ ਇਮੂਵੇਬਲ ਪ੍ਰਾਪਰਟੀ ਆ, 16.45 ਕਰੋੜ ਜਿਹੜੀ ਆ ਮੂਵੇਬਲ ਪ੍ਰਾਪਰਟੀ ਆ। 90 ਕੇਸਿਸ ਜਿਹੜੇ ਸਾਡੇ ਨੇ ਹੋਰ ਪ੍ਰਪੋਜ਼ਲ ਜਿਹੜੇ ਪੈਂਡਿੰਗ ਨੇ, ਜਿਹਦੇ ਵਿੱਚ ਕਰੀਬ 26 ਕਰੋੜ ਦੀ ਜਿਹੜੀ ਪ੍ਰਾਪਰਟੀ ਦੇ ਪ੍ਰਪੋਜ਼ਲ ਗਏ ਹੋਏ ਆ। ਸੋ ਹੁਣ ਤੱਕ 126 ਤੋਂ ਉੱਪਰ, 127, ਕਰੀਬ 127 ਕਰੋੜ ਦੀ ਪ੍ਰਾਪਰਟੀ ਜਿਹੜੀ ਆ ਉਹ ਫ੍ਰੀਜ਼ ਕੀਤੀ ਗਈ ਆ ਔਰ ਕਰੀਬ 26 ਕਰੋੜ ਦੇ ਜਿਹੜੇ ਪ੍ਰਪੋਜ਼ਲ ਆ ਉਹ ਪੈਂਡਿੰਗ ਆ, ਜਿਨ੍ਹਾਂ ਵਾਸਤੇ ਕੰਮ ਕੀਤਾ ਜਾ ਰਿਹਾ ਹੈ।
ਐਂਟੀ ਡਰੱਗ ਕੈਂਪੇਨ ਬੜੀ ਵੱਡੀ ਪੱਧਰ ਤੇ ਚਲਾਇਆ ਗਿਆ Punjab ਦੇ ਵਿੱਚ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਫੋਕਸ ਸਾਡਾ ਸੀਗਾ ਕਿ ਜਦੋਂ ਡਰੱਗਸ ਸੀਜ਼ ਕਰਨ ਵਾਸਤੇ ਹੌਟ ਸਪੌਟਸ ਤੇ ਬੜਾ ਫੋਕਸ ਕੀਤਾ ਗਿਆ। 701 ਹੌਟ ਸਪੌਟ ਆਇਡੈਂਟੀਫਾਈ ਕੀਤੇ ਗਏ ਪੂਰੇ Punjab ਦੇ ਵਿੱਚ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹਿਆਂ ਨੇ, ਅਲੱਗ-ਅਲੱਗ ਜ਼ਿਲ੍ਹਿਆਂ ਨੇ ਬਹੁਤ ਵਧੀਆ ਕੰਮ ਕੀਤਾ। 2247 ਜਿਹੜੇ ਵਿਲੇਜਿਸ ਆ, ਉਹ ਡਰੱਗ ਫ੍ਰੀ ਕਰਾਏ ਗਏ Punjab ਦੇ ਵਿੱਚ ਔਰ 1901 ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਸੀ ਬਾਰਡਰ ਏਰੀਆਜ਼ ਦੇ ਵਿੱਚ, ਜਿਹੜੀਆਂ ਕਿ ਜਿਨ੍ਹਾਂ ਦਾ ਮੇਨ ਫੋਕਸ ਡਰੱਗਸ ਦੇ ਉੱਤੇ ਤੇ ਬਾਕੀ ਕ੍ਰਾਈਮਸ ਦੇ ਉੱਤੇ ਪ੍ਰੀਵੈਂਸ਼ਨ ਦੇ ਵਿੱਚ ਯੋਗਦਾਨ ਦੇਣਾ ਸੀਗਾ। 19,663 ਜਿਹੜੇ ਐਂਟੀ ਡਰੱਗ ਕੈਂਪੇਨ ਪੂਰੇ Punjab ਦੇ ਵਿੱਚ ਚਲਾਏ ਗਏ ਆ। 1714 ਯੂਥ ਜਿਹੜੇ ਨੇ ਔਨ ਰਿਕਾਰਡ, ਜਿਨ੍ਹਾਂ ਨੂੰ ਡੀ ਐਡਿਕਟ ਕਰਾਇਆ ਗਿਆ ਹੈ। ਇੱਕ ਹੋਰ ਪਹਿਲੂ ਤੇ ਬੜੀ ਆਪਾਂ ਕੋਸ਼ਿਸ਼ ਕੀਤੀ ਸੀ ਅਵੇਅਰਨੈਸ ਕਰਨ ਦੀ ਕਿ ਵੀ 64 ਏ ਦੀ ਜਿਹੜੀ ਪ੍ਰੋਵੀਜ਼ਨ ਸੀਗੀ, ਤੋਂ ਕਾਫੀ ਵੱਡੀ ਕੈਂਪੇਨਿੰਗ ਚਲਾਈ ਗਈ। ਉਹਦੇ ਵਿੱਚ 48 ਬੱਚੇ ਜਿਹੜੇ ਆ, ਜਿਹੜੇ ਕਿ ਉਹਦੇ ਵਿੱਚ ਛੋਟੀ ਉਮਰ ਦੇ ਵੀ ਕਾਫੀ ਲੋਕ ਆ, ਜਿਨ੍ਹਾਂ ਕੋਲੋਂ ਸਮਾਲ ਕੁਆਂਟੀਟੀ 'ਚ ਜਾਂ ਕੰਜ਼ਿਊਮ ਕਰਦੇ ਹੋਏ ਜਿਹੜੇ ਫੜੇ ਗਏ ਸੀ। ਸੋ 48 ਨੇ ਇਹ ਪ੍ਰੋਵੀਜ਼ਨ ਨੂੰ ਅਵੇਲ ਕੀਤਾ ਹੈ 64 ਏ ਦੇ ਵਿੱਚ, ਜਿਨ੍ਹਾਂ ਨੂੰ ਇਸ ਕਮਿਟਮੈਂਟ ਤੇ ਕੋਰਟਸ ਨੇ ਰਿਹਾ ਕੀਤਾ ਹੈ ਕਿ ਉਹ ਡੀ ਐਡਿਕਟ ਹੋਣਗੇ। ਸੋ ਪਿਛਲੇ ਮਹੀਨੇ ਤੱਕ ਜਿੱਦਾਂ ਆਪਾਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ, ਬਹੁਤ ਮੀਡੀਆ ਨੇ ਵੀ ਸਾਥ ਦਿੱਤਾ, ਬੜੀ ਕੈਂਪੇਨਿੰਗ ਹੋਈ, ਅਵੇਅਰਨੈਸ ਹੋਈ, ਤਾਂ ਹੁਣ ਇਹ ਕੰਮ ਜਿਹੜਾ ਸਾਡਾ ਤੁਰ ਪਿਆ ਹੈ। 48 ਜਿਹੜੇ ਆ ਉਹ ਅਕਿਊਜ਼ਡ ਛੋਟੀ ਕੁਆਂਟੀਟੀ ਵਾਲਿਆਂ ਨੇ, ਉਹਨਾਂ ਨੇ ਕਮਿਟਮੈਂਟ ਕੀਤੀ ਆ ਔਰ ਮੈਨੂੰ ਲੱਗਦਾ ਹੈ ਆਉਂਦੇ ਸਾਲ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਛੋਟੀ ਕੁਆਂਟੀਟੀ ਵਾਲੇ ਜਾਂ ਕੰਜ਼ਿਊਮਰਸ ਆ, ਉਹਨਾਂ ਨੂੰ ਆਪਾਂ ਮੇਨ ਸਟ੍ਰੀਮ ਦੇ ਵਿੱਚ ਲਿਆ ਪਾਵਾਂਗੇ ਡੀ ਐਡਿਕਟ ਕਰਾ ਕੇ ਇਸ ਪ੍ਰੋਵੀਜ਼ਨ ਦੇ ਤਹਿਤ। ਇਸੇ ਤਰ੍ਹਾਂ ਪਿਟ ਐਨਡੀਪੀਐਸ ਐਕਟ ਜਿਹੜਾ ਹੈ ਸਾਡਾ, ਉਹਦੇ 55 ਪ੍ਰਪੋਜ਼ਲ ਜਿਹੜੇ ਨੇ ਉਹ ਪਾਈਪਲਾਈਨ ਦੇ ਵਿੱਚ ਨੇ। ਪਿਟ ਐਨਡੀਪੀਐਸ ਐਕਟ ਦੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਰਿਕਵਰੀਜ਼ ਹੋਈਆਂ, ਕੁਝ ਮੈਂ ਦੱਸਣਾ ਚਾਹੂੰਗਾ। ਫਾਜ਼ਿਲਕਾ ਐਸਐਸਓਸੀ ਨੇ ਅਗਸਤ 2023 ਦੇ ਵਿੱਚ 41.8 ਕਿਲੋਗ੍ਰਾਮ ਦੀ ਰਿਕਵਰੀ ਕੀਤੀ ਸੀਗੀ। ਐਸਟੀਐਫ ਐਸਏਐਸ ਨਗਰ ਨੇ ਅਗਸਤ 2023 ਦੇ ਵਿੱਚ ਹੀ ਇੱਕ 41 ਕਿਲੋ ਦੀ ਵੱਡੀ ਖੇਪ ਫੜੀ ਸੀ। ਫਾਜ਼ਿਲਕਾ ਪੁਲਿਸ ਨੇ ਅਪ੍ਰੈਲ 2023 ਦੇ ਵਿੱਚ 37 ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਸੀ। ਇਸੇ ਤਰ੍ਹਾਂ ਐਸਐਸਓਸੀ ਫਾਜ਼ਿਲਕਾ ਨੇ 37 ਕਿਲੋ ਦੀ ਰਿਕਵਰੀ ਜਿਹੜੀ ਸੀਗੀ ਉਹ ਅਗਸਤ 2023 ਚ, ਫਾਜ਼ਿਲਕਾ ਪੁਲਿਸ ਨੇ ਜਨਵਰੀ 2023 ਦੇ ਵਿੱਚ 31 ਕਿਲੋ ਦੀ, ਐਸਐਸਓਸੀ ਫਾਜ਼ਿਲਕਾ ਨੇ ਅਗਸਤ 2023 ਚ 29 ਕਿਲੋ ਦੀ, ਜਲੰਧਰ ਰੂਰਲ ਪੁਲਿਸ ਨੇ ਸਤੰਬਰ 2023 ਦੇ ਵਿੱਚ 23 ਕਿਲੋ ਦੀ ਵੱਡੀ ਖੇਪ ਫੜੀ ਸੀਗੀ। 20 ਕਿਲੋ ਦੀ ਹੋਰ ਖੇਪ ਜਿਹੜੀ ਐਸਐਸਓਸੀ ਫਾਜ਼ਿਲਕਾ ਨੇ ਜੁਲਾਈ 2023 ਚ, ਬਟਾਲਾ ਪੁਲਿਸ ਨੇ 19 ਕਿਲੋ 850 ਗ੍ਰਾਮ ਦੀ ਵੱਡੀ ਖੇਪ ਫੜੀ ਸੀ ਫੈਬਰੂਅਰੀ 2023 ਦੇ ਵਿੱਚ। ਗੁਰਦਾਸਪੁਰ ਪੁਲਿਸ ਨੇ 17 ਕਿਲੋ 930 ਗ੍ਰਾਮ ਦੀ ਵੱਡੀ ਖੇਪ ਫੜੀ ਸੀ 2023 ਜੁਲਾਈ ਦੇ ਵਿੱਚ। ਸੋ ਬਹੁਤ ਵੱਡੀ ਮਾਤਰਾ ਦੇ ਵਿੱਚ, ਵੱਡੀਆਂ ਕੁਆਂਟੀਟੀਜ਼ ਦੇ ਵਿੱਚ ਜਿਹੜੀ ਆ ਉਹ ਹੈਰੋਇਨ ਦੀ ਰਿਕਵਰੀ ਇਸ ਸਮੇਂ ਦੇ ਦੌਰਾਨ ਹੋਈ ਹੈ।